ਜਿਵੇਂ ਜਿਵੇਂ ਆਪਣੇ ਹੱਕਾਂ ਬਾਰੇ ਗਿਆਨ ਹੁੰਦਾ, ਆਪਣੇ ਹੱਕਾਂ ਬਾਰੇ ਮਤਲਬ ਬੁਲਬੁਲਾ ਅੰਦਰੋਂ ਉੱਠਦਾ, ਉਵੇਂ ਉਵੇਂ ਇਨਸਾਨ ਫਿਰ ਆਪਣੇ ਹੱਕਾਂ ਵਾਸਤੇ ਉੱਠ ਕੇ ਇਹਨਾਂ ਧਰਨਿਆਂ 'ਚ, ਇਹਨਾਂ ਅੰਦੋਲਨਾਂ ਦੇ ਵਿੱਚ ਪਹੁੰਚਦਾ ਜੀ।
ਹਾਂਜੀ ਹਾਂਜੀ
ਉੱਥੋਂ ਜਦੋਂ ਮਿਲਟਰੀ ਵਾਲਿਆਂ ਨੇ ਉੱਧਰੋਂ ਗ੍ਰੇਟ ਮਾਰਿਆ ਤੇ ਉਹ ਮੇਰਾ ਬਹੁਤ ਵੱਜ ਕੇ ਥੱਲੇ ਜਾ ਕੇ ਗਿਰ ਕੇ ਪਟਿਆ ਉਹ।
ਹਾਂਜੀ
ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਮਹਾਰਾਜ ਦੀ ਵੀ ਜਿਹੜੇ ਸਹਾਈ ਹੋ ਕੇ ਜਿਨ੍ਹਾਂ ਨੇ ਮੇਰੇ ਇਹ ਅੱਖਾਂ ਨੂੰ ਬਚਾਇਆ, ਚਿਹਰੇ ਨੂੰ ਬਚਾਇਆ।
ਜੀ ਬਾਪੂ ਜੀ।
ਪਰ ਜ਼ਾਲਮ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ।
ਹੂੰ
ਇਸੇ ਦੇਸ਼ ਦੇ ਬੰਦੇ ਹਾਂ ਅਸੀਂ, ਇਸੇ ਦੇਸ਼ ਦੀ ਸਾਡੀ ਦੀ ਸਰਕਾਰ ਆ ਬੀਜੇਪੀ,
ਹੂੰ ਹਾਂ
ਕਿ ਜਿਨ੍ਹਾਂ ਦੀ ਸਾਡੇ ਪੰਜਾਬ ਨੇ, ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਮਦਦ ਕੀਤੀ, ਅੱਜ ਉਹੀ ਲੋਕ ਸਾਡੇ ਦੁਸ਼ਮਣ ਬਣ ਬੈਠੇ ਆ।
ਹਾਂ ਜੀ।
ਮਤਲਬ ਜਿਹੜੀ ਬੀਜੇਪੀ ਦੀ ਸਰਕਾਰ ਹੈ, ਮਤਲਬ ਸਾਨੂੰ ਆਪਣੇ ਆਪ ਹੀ ਕਹਿ ਰਹੀ ਕਿ ਤੁਸੀਂ ਪਾਕਿਸਤਾਨ ਤੁਹਾਡਾ ਹੀ ਸੀ, ਤੁਸੀਂ ਪਾਕਿਸਤਾਨ ਨਾਲ ਰਲ ਜਾਓ, ਅਸੀਂ ਤੁਹਾਨੂੰ ਨਖੇੜ ਰਹੇ ਹਾਂ।
ਜੀ ਹੂੰ ਜੀ
ਜਿਵੇਂ ਸਾਡਾ ਹੁਣ ਮੇਰੀ ਦੋ ਏਕੜ ਜ਼ਮੀਨ ਹੈ ਸਰ, ਬੱਚੇ ਮੇਰੇ ਬਾਹਰ ਅਮਰੀਕਾ 'ਚ ਨੇ।
ਜੀ ਜੀ ਜੀ
ਜੇ ਅਸੀਂ ਇਸ ਗੱਲ ਨੂੰ ਲਾਈਏ ਸਾਨੂੰ ਤਾਂ ਲੋੜ ਹੀ ਨਹੀਂ ਲੜਨ ਦੀ ਹੈਗੀ, ਪਰ ਅਸੀਂ ਰੱਬ ਦੇ ਸਿਧਾਂਤ, ਸਾਡੇ ਗੁਰੂਆਂ ਦੇ ਸਿਧਾਂਤ ਦੇ ਨਾਲ ਇੱਥੇ ਅਸੀਂ ਬੈਰੀਅਲ ਤੇ ਖੜੇ ਹਾਂ।
ਹਾਂ, ਸਹੀ ਗੱਲ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ, ਬਹੁਤ ਵਧੀਆ ਸਰ, ਚੜ੍ਹਦੀ ਕਲਾ, ਆਨੰਦ ਆਨੰਦ।
ਹੋਰ ਠੀਕ ਠਾਕ ਹੋ? ਹੋਰ ਘਰ ਪਰਿਵਾਰ ਠੀਕ ਹੈ? ਆਨੰਦ। ਕਿਹੜਾ ਪਿੰਡ ਆ ਆਪਣਾ?
ਪਿੰਡ ਜਲਾਲਪੁਰ।
ਜਲਾਲਪੁਰ।
ਹਾਂਜੀ ਸਰ।
ਤੇ ਕਿੰਨੀ ਕੁ ਸੰਗਤ ਆਈ ਵੀ ਆ ਫਿਰ ਪਿੰਡੋਂ?
ਪਿੰਡੋਂ ਤਾਂ ਜੀ ਸੰਗਤ ਸਵਾ ਲੱਖ ਹੀ ਹੈ ਜੇ ਹਲਦੀ ਘੜੀ।
ਅੱਛਾ, ਇਕੱਲੇ ਹੀ ਪਹੁੰਚੇ ਹੋਏ ਹੋ ਹੈਂ?
ਹਾਂਜੀ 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 ਹਾਂਜੀ
ਨਹੀਂ, ਬਹੁਤ ਵਧੀਆ। ਤੇ ਪਿੰਡੋਂ ਹੋਰ ਸੰਗਤ ਆ ਰਹੀ ਆ ਕਿ ਮਤਲਬ ਹਲੇ ਵੀ ਰਈਆਂ ਹੀ ਬਣਾ ਰਹੇ ਆ?
ਹਾਂਜੀ। ਮਤਲਬ ਲੋਕ ਰੇਂਜ ਵੀ ਬਣ ਰਹੀ ਹੈ, ਚਲੋ ਤਾਂ ਆਪੋ ਆਪਣੀ ਸਮਝ ਹੈ ਜੀ।
ਠੀਕ ਹੈ ਜੀ।
ਜਿਵੇਂ ਜਿਵੇਂ ਆਪਣੇ ਹੱਕਾਂ ਬਾਰੇ ਗਿਆਨ ਹੁੰਦਾ, ਆਪਣੇ ਹੱਕਾਂ ਬਾਰੇ ਮਤਲਬ ਬੁਲਬੁਲਾ ਅੰਦਰੋਂ ਉੱਠਦਾ, ਉਵੇਂ ਉਵੇਂ ਇਨਸਾਨ ਫਿਰ ਆਪਣੇ ਹੱਕਾਂ ਵਾਸਤੇ ਉੱਠ ਕੇ ਇਹਨਾਂ ਧਰਨਿਆਂ 'ਚ, ਇਹਨਾਂ ਅੰਦੋਲਨਾਂ ਦੇ ਵਿੱਚ ਪਹੁੰਚਦਾ ਜੀ।
ਹਾਂਜੀ ਹਾਂਜੀ ਹੂੰ ਮੈਂ ਮੈਂ ਦੇਖਿਆ ਜੀ, ਮੈਂ ਤੁਹਾਡੇ ਤੁਸੀਂ ਦਵਾਈ ਲਵਾਈ ਜਾਂਦੇ ਜੀ ਕੁਛ ਹਨਾ?
ਹਾਂਜੀ ਹਾਂ ਜੀ, ਮੇਰੇ ਪਹਿਲੀ ਪਹਿਲੇ ਦਿਨ ਜਦੋਂ ਅਸੀਂ ਤੇਰਾਂ ਤਰੀਕ ਨੂੰ ਆਏ ਸਾਂ ਸਰ, ਜਿਹਦੇ ਮੋਰਚੇ ਤੇ ਹੀ ਆਪਣਾ ਤੋੜਨ ਦਾ ਇਰਾਦਾ ਇਸ ਮੋਰਚੇ ਨੂੰ, ਉੱਥੋਂ ਜਦੋਂ ਮਿਲਟਰੀ ਵਾਲਿਆਂ ਨੇ ਉੱਧਰੋਂ ਗ੍ਰੇਟ ਮਾਰਿਆ ਤੇ ਉਹ ਮੇਰਾ ਬਹੁਤ ਵੱਜ ਕੇ ਥੱਲੇ ਜਾ ਕੇ ਗਿਰ ਕੇ ਪਟਿਆ ਉਹ।
ਹਾਂਜੀ ਹਾਂਜੀ ਹਾਂਜੀ
ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਮਹਾਰਾਜ ਦੀ ਵੀ ਜਿਹੜੇ ਸਹਾਈ ਹੋ ਕੇ ਜਿਨ੍ਹਾਂ ਨੇ ਮੇਰੇ ਇਹ ਅੱਖਾਂ ਨੂੰ ਬਚਾਇਆ, ਚਿਹਰੇ ਨੂੰ ਬਚਾਇਆ, ਉਹਦਾ ਸ਼ੁਕਰਾਨਾ ਕਰਨੇ ਆ ਵਾਹਿਗੁਰੂ ਦਾ ਸੀ।
ਜੀ ਜੀ ਬਾਪੂ ਜੀ।
ਪਰ ਜ਼ਾਲਮ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ।
ਹੂੰ
ਇਸੇ ਦੇਸ਼ ਦੇ ਬੰਦੇ ਹਾਂ ਅਸੀਂ, ਇਸੇ ਦੇਸ਼ ਦੀ ਸਾਡੀ ਦੀ ਸਰਕਾਰ ਆ ਬੀਜੇਪੀ, ਇਸੇ ਦੇਸ਼ ਸਾਡੇ ਦੇਸ਼ ਦੀ ਫੌਜ ਹੈ।
ਹੂੰ ਹੂੰ ਹੂੰ
ਪਰ ਅਸੀਂ ਹੈਰਾਨ ਇਸ ਗੱਲ ਤੋਂ ਬੜੀ ਬੇਰਹਿਮੀ ਦੇ ਨਾਲ ਇਹਨਾਂ ਨੇ ਜਿਹੜਾ ਸਖਤ ਕੀਤਾ ਸਾਡੇ ਤੇ, ਪੰਜਾਬ ਦੇ ਲੋਕਾਂ ਤੇ, ਇਹ ਕੋਈ ਸਮਝ ਨਹੀਂ ਆਈ ਇਹ ਸਿਆਸਤ ਕੀ ਹੈ।
ਹੂੰ ਹੂੰ ਤੇ ਬਾਪੂ, ਇਹ ਕਿਉਂ ਇੰਨਾ ਤਸ਼ੱਦਦ ਕਰ ਰਹੇ ਆ? ਜਿਵੇਂ ਹੁਣ ਆਪਣੇ ਕਈ ਨੌਜਵਾਨ ਤੁਸੀਂ ਦੇਖਿਆ ਹਨਾ, ਜਿਵੇਂ ਹੁਣ ਤੁਹਾਡੇ ਅੱਖ ਤੇ ਲੱਗ ਗਈ, ਜੇ ਕਿਤੇ ਜ਼ਿਆਦਾ ਲੱਗ ਜਾਂਦੀ ਅੱਖ ਨਿਕਲੀ। ਇੱਕ ਮੁੰਡੇ ਦੀ ਅ, ਪਿੱਛੇ ਜੇ ਦੇਖਿਆ ਆਪਾਂ, ਉਹਨਾਂ ਦੀ ਅੱਖ ਤੇ ਬੰਬ ਵੱਜਿਆ, ਉਹਦੀ ਅੱਖ ਵਿਚਾਰੇ ਦੀ ਸਾਰੀ ਖਤਮ ਹੋ ਗਈ ਉਹ।
ਹਾਂਜੀ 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 ਉਹ ਵਿਚਾਰੇ ਦਾ ਵੱਜਿਆ, ਉਹ ਜਿਹੜੀ ਦੂਸਰੀ ਅੱਖ ਆ ਉਹਦੀ ਵੀ ਡਾਕਟਰ ਕਹਿੰਦੇ ਨੇ ਵੀ ਅਰਦਾਸ ਕਰੋ ਮਹਾਰਾਜ ਇਹ ਅੱਖ ਰੱਖ ਲਵੇ।
ਅੱਛਾ ਜੀ।
ਵੀ ਮਤਲਬ ਇੰਨਾ ਕਹਿਰ ਹੋਇਆ, ਜ਼ੁਲਮ ਹੋਇਆ ਇੱਥੇ ਪੰਜਾਬ ਦੇ ਉੱਤੇ, ਕੋਈ ਸਾਨੂੰ ਸਮਝ ਨਹੀਂ ਆ ਰਹੀ ਕਿ ਜਿਨ੍ਹਾਂ ਦੀ ਸਾਡੇ ਪੰਜਾਬ ਨੇ, ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਮਦਦ ਕੀਤੀ, ਅੱਜ ਉਹੀ ਲੋਕ ਸਾਡੇ ਦੁਸ਼ਮਣ ਬਣ ਬੈਠੇ ਐ।
ਹਾਂ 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 ਸਹੀ ਗੱਲ
ਜੇ ਤਾਂ ਕੋਈ ਬਾਹਰਲੀ ਕੰਟਰੀ ਹੋਵੇ, ਕੋਈ ਜਾਪਾਨ ਹੋਵੇ, ਚੀਨ ਹੋਵੇ, ਇਰਾਕ ਹੋਵੇ, ਮਤਲਬ ਕਹਿਣ ਦਾ ਭਾਵ ਹੈ ਵੀ ਕੋਈ ਹੋਰ ਕੰਟਰੀ ਹੋਵੇ, ਸਾਨੂੰ ਕੋਈ ਰੋਸ ਨਾ ਆਵੇ, ਸਾਨੂੰ ਕੋਈ ਦਰਦ ਨਹੀਂ ਵੀ ਚਲੋ ਦੁਸ਼ਮਣ ਕਰਦਾ ਤੇ ਦੇਸ਼ਾਂ ਦੀਆਂ ਲੜਾਈਆਂ ਹੁੰਦੀਆਂ ਨੇ, ਕੋਈ ਵੱਡੀ ਗੱਲ ਨਹੀਂ, ਨੁਕਸਾਨ ਵੀ ਹੁੰਦੇ ਆ ਸਰੀਰਾਂ ਦੇ, ਦੇਸ਼ਾਂ ਦੇ, ਕੋਈ ਉਹ ਦਰਦ ਨਹੀਂ ਹੈ।
ਜੀ। ਹੂੰ ਹੂੰ ਸਹੀ ਜੀ। ਹੂੰ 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 ਹੂੰ
ਜਦੋਂ ਆਪਣੇ ਮਾਰਦੇ ਆ, ਜਿਨ੍ਹਾਂ ਨੂੰ ਅਸੀਂ ਚੁਣ ਕੇ ਸੈਂਟਰ ਦੇ ਵਿੱਚ ਦਿੱਲੀ ਭੇਜਨੇ ਆ ਕਿ ਸਾਡੇ ਰਖਵਾਲੇ ਨੇ, ਸਾਡੀ ਰੱਖਿਆ ਕਰਨਗੇ, ਸਾਡੇ ਦੇਸ਼ ਦੀ ਤਰੱਕੀ ਕਰਨਗੇ, ਜਦੋਂ ਉਹੀ ਮਾਰਨ ਲੱਗ ਜਾਣ ਫਿਰ ਉੱਥੇ ਕੀ ਬੋਲ ਸਕਦੇ ਹਾਂ ਅਸੀਂ, ਕੀ ਬਿਆਨ ਕਰ ਸਕਦੇ ਹਾਂ?
ਹੂੰ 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 ਹੂੰ
ਸਾਡੇ ਸਮਝ ਤੋਂ ਇਹ ਜਿੰਨਾ ਵੀ ਇਹ ਜ਼ੁਲਮ ਹੋ ਰਿਹਾ, ਸਾਡੇ ਸਮਝ ਤੋਂ ਬਾਹਰ ਹੈ।
ਹੂੰ ਹੂੰ
ਜਿਵੇਂ ਹੁਣ ਆ ਬੈਰੀਅਲ ਹੀ ਬਣਾਤਾ ਸਾਡਾ, ਜਿਵੇਂ ਪਾਕਿਸਤਾਨ ਦਾ, ਮਤਲਬ ਜਿਹੜੀ ਬੀਜੇਪੀ ਦੀ ਸਰਕਾਰ ਹੈ, ਮਤਲਬ ਸਾਨੂੰ ਆਪਣੇ ਆਪ ਹੀ ਕਹਿ ਰਹੀ ਕਿ ਤੁਸੀਂ ਪਾਕਿਸਤਾਨ ਤੁਹਾਡਾ ਹੀ ਸੀ, ਤੁਸੀਂ ਪਾਕਿਸਤਾਨ ਨਾਲ ਰਲ ਜਾਓ, ਅਸੀਂ ਤੁਹਾਨੂੰ ਨਖੇੜ ਰਹੇ ਹਾਂ।
ਹੂੰ ਜੀ ਜੀ ਹੂੰ ਜੀ ਜੀ
ਇੱਕ ਵੱਖ
ਹਾਂ ਜੀ
ਵੱਖ ਸਾਡਾ ਜਿਹੜਾ ਸੂਬਾ ਹੈ, ਇਹ ਸਾਨੂੰ ਵੱਖਰਾ ਸੂਬਾ ਬਣਾ ਰਹੇ ਨੇ, ਬੈਰੀਅਲ ਹੀ ਲਾ ਦਿੱਤਾ ਇਹਨਾਂ ਨੇ ਤਾਂ।
ਜੀ ਹੂੰ
ਹਾਲੇ ਅਸੀਂ ਇਹਨਾਂ ਨੂੰ ਆਪਣਾ ਭਰਾ ਮੰਨਦੇ ਹਾਂ।
ਜੀ
ਜਿਹੜਾ ਹਰਿਆਣਾ ਸਾਡਾ, ਉਹ ਆਪ ਹੀ ਬਿਆਨ ਦਿੰਦਾ ਵੀ ਤੁਸੀਂ ਛੋਟਾ, ਅਸੀਂ ਛੋਟੇ ਭਰਾ, ਵੀ ਤੁਸੀਂ ਪੰਜਾਬ ਵਾਲੇ ਸਾਡੇ ਵੱਡੇ ਭਰਾ ਹੋ।
ਜੀ ਜੀ ਸਹੀ ਗੱਲ ਹੈ ਜੀ।
ਮਤਲਬ ਜਦੋਂ ਭਰਾ ਭਰਾ ਹੋ ਗਏ ਅਸੀਂ, ਚਾਹੇ ਉਹ ਹਿੰਦੂ ਨੇ ਚਾਹੇ ਅਸੀਂ ਸਿੱਖ ਹਾਂ, ਮਤਲਬ ਜਿਹੜੀ ਸਾਡੀ ਭਾਵਨਾ ਉਹ ਭਰਾ ਭਰਾ ਦੀ ਬਿਆਨ ਕਰ ਰਹੀ ਹੈ ਤੇ ਜਿਹੜੀਆਂ ਸਰਕਾਰਾਂ ਨੇ ਉਹ ਸਾਨੂੰ ਨਿਖੇੜ ਰਹੀਆਂ ਨੇ।
ਹੂੰ ਜੀ ਜੀ ਜੀ
ਇਹ ਤੁਸੀਂ ਪੱਤਰਕਾਰ ਜਿਹੜੇ ਹੋ ਆਪ ਹੀ ਹਿਸਾਬ ਲਾਵੋ। ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਸਾਡੀ ਆਵਾਜ਼ ਉਠਾਉਂਦੇ ਹੋ, ਸਾਨੂੰ ਬਚਾਇਆ ਤੇ ਬਚਾਇਆ ਹੀ ਪੱਤਰਕਾਰਾਂ ਨੇ ਹੈ।
ਹੂੰ ਹੂੰ
ਜਿਹੜੇ ਪੱਤਰਕਾਰਾਂ ਨੇ ਸਾਡੀ ਬਾਹਰਲੀਆਂ ਸਟੇਟਾਂ ਦੇ ਵਿੱਚ ਇਹ ਖਬਰ ਪਹੁੰਚਾਈ ਹੈ, ਇਹਨਾਂ ਨੂੰ ਲਾਹਣਤਾਂ ਪੈ ਰਹੀਆਂ ਨੇ, ਕੋਰਟਾਂ ਲਾਹਣਤਾਂ ਪਾ ਰਹੀਆਂ ਨੇ ਇਸੇ ਹਿੰਦੁਸਤਾਨ ਦੀਆਂ ਹੀ।
ਹੂੰ ਹੂੰ ਜੀ
ਮਤਲਬ ਕਹਿਣ ਦਾ ਭਾਵ ਇਹਨਾਂ ਨੂੰ ਸ਼ਰਮ ਦੇ ਨਾਲ ਪਾਣੀ ਪਾਣੀ ਹੋਣਾ ਪੈ ਰਿਹਾ, ਇਹਨਾਂ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ, ਮੂੰਹ ਦੀ ਖਾਣੀ ਪੈਣੀ ਹੈ।
ਹੂੰ ਹੂੰ
ਅੱਤ ਤੇ ਖੁਦਾ ਦਾ ਵੈਰ ਹੁੰਦਾ ਗੁਰਮੁਖੋ।
ਘਰੇ ਦੱਸਤਾ ਸੀ ਬਾਪੂ ਵੀ ਸੱਟ ਲੱਗ ਗਈ?
ਹਾਂਜੀ, ਘਰੇ ਫੋਨ ਵੀ ਪਹੁੰਚ ਗਿਆ, ਹੁਣ ਪਤਾ ਲੱਗ ਗਿਆ। ਉੱਥੇ ਮੂਵੀ ਬਣ ਗਈ ਸੀ ਸਾਡੀ, ਜਿਵੇਂ ਤੁਸੀਂ ਅੱਜ ਬਣਾ ਰਹੇ ਹੋ, ਪਹਿਲੇ ਦਿਨ ਹੀ ਬਣਾ ਲਈ ਵੀ ਇਹ ਬਜ਼ੁਰਗ ਕਿਸ ਤਰ੍ਹਾਂ ਹੋਇਆ, ਮੈਂ ਇਸ ਤਰ੍ਹਾਂ ਭਾਣਾ ਵਾਪਰਿਆ।
ਅੱਛਾ ਜੀ। ਅੱਛਾ ਜੀ। ਹੂੰ
ਉਹ ਮੂਵੀ ਉਹਨਾਂ ਨੇ ਘਰ ਬੈਠਿਆਂ ਵੀ ਦੇਖ ਲਈ। ਜੇ ਸਾਡੇ ਬੱਚੇ ਬਾਹਰ ਅਮਰੀਕਾ 'ਚ ਹੈ, ਮੇਰਾ ਬੇਟਾ ਨੂੰਹ ਮੇਰੀ ਅਮਰੀਕਾ 'ਚ ਹੈ, ਪੋਤਾ ਪੋਤੀ ਉੱਥੇ ਹੀ ਨੇ, ਉਹਨਾਂ ਨੇ ਵੀ ਦੇਖ ਲਈ ਤੇ ਉਹਨਾਂ ਨੇ ਵੀ ਬੜਾ ਇਹ ਦਰਦ ਮਹਿਸੂਸ ਕੀਤਾ ਵੀ ਸਾਡੇ ਜਿਹੜੇ ਮਾਂ-ਬਾਪ ਨੇ ਮਤਲਬ ਪੰਜਾਬ ਦੇ ਵਿੱਚ ਵੀ ਬਹੁਤ ਦੁਖੀ ਹੋ ਰਹੇ ਨੇ, ਆਪਣੇ ਹੱਕਾਂ ਦੇ ਵਾਸਤੇ ਆਵਾਜ਼ ਉਠਾਉਂਦੇ ਨੇ, ਸਾਡੇ ਹਿੰਦੁਸਤਾਨ ਦੇ ਲੋਕ ਉਹਨਾਂ ਦੇ ਉੱਤੇ ਜ਼ੁਲਮ ਕਰ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ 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 ਹੂੰ
ਇਹਨਾਂ ਕਰਤੂਤਾਂ ਨੂੰ ਦੇਖ ਕੇ ਅਸੀਂ ਨਿਕੜੇ ਸਾਂ ਤੇ ਉਹ ਤਾਂ ਕਹਿੰਦੇ ਨੇ ਵੀ ਅਸੀਂ ਤਾਂ ਵਧੀਆ ਰਹਿ ਗਏ ਹਾਂ, ਤੇ ਜਿਹੜੇ ਸਾਡੇ ਮਾਂ-ਬਾਪ ਨੇ ਵਿਚਾਰੇ ਉੱਥੇ ਨੇ, ਉਹਨਾਂ ਦੀ ਕੌਣ ਬਾਂਹ ਫੜੇ ਤੇ ਕੌਣ ਉਹਨਾਂ ਦੇ ਨਾਲ ਸਹਾਈ ਹੋਏ, ਉਹ ਵਿਚਾਰੇ ਉੱਥੇ ਕੁਰਲਾ ਰਹੇ ਨੇ ਤੇ ਅਸੀਂ ਇੱਥੇ ਪਿਛਾ ਨਹੀਂ ਮੁੜ ਸਕਦੇ।
ਹੂੰ ਹੂੰ ਸਹੀ ਗੱਲ, ਸਹੀ ਸਹੀ ਗੱਲ ਹੈ।
ਸਾਡਾ ਹੱਕ ਹੈ, ਸਾਨੂੰ ਉਪਦੇਸ਼ ਵੀ ਹੈ ਵੱਡ ਵਡੇਰਿਆਂ ਦਾ ਕਿ ਤੁਸੀਂ ਆਪਣੇ ਹੱਕਾਂ ਪਿੱਛੇ ਲੜ ਮਰਨਾ ਹੈ।
ਹੂੰ ਹੂੰ ਜੀ।
ਜੇ ਅਸੀਂ ਉਦੋਂ ਭਗੌੜੇ ਹੋਈਏ ਤੇ ਰੱਬ ਦੇ ਘਰ ਦੇ ਵਿੱਚੋਂ ਅਸੀਂ ਮਤਲਬ ਝੂਠੇ ਪੈਂਦੇ ਆ ਕਿ ਰੱਬ ਕਹਿੰਦਾ ਜਾਓ ਇੱਕ ਦੂਜੇ ਦਾ ਸਹਾਰਾ ਬਣੋ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਦਾ ਤੁਸੀਂ ਦਾਰੂ ਬਣੋ।
ਜੀ ਹੂੰ ਜੀ ਹੂੰ ਸਹਾਰਾ ਬਣੋ, ਸਹੀ ਗੱਲ ਜੀ।
ਉਸ ਨੂੰ ਅਸੀਂ ਗੱਲ ਨੂੰ ਲੈਂਦੇ ਆ ਤੇ ਸਾਨੂੰ ਸਰਕਾਰਾਂ ਮਾਰਦੀਆਂ ਨੇ।
ਜੀ।
ਤੇ ਜੇ ਰੱਬ ਦੇ ਸਿਧਾਂਤ ਨੂੰ ਲੈ ਕੇ ਤੁਰਦੇ ਆ, ਹੱਕ ਆਪਣੇ ਮੰਗਦੇ ਆ, ਲੋਕਾਂ ਨਾਲ ਖੜਦੇ ਆ।
ਹੂੰ
ਜਿਵੇਂ ਸਾਡਾ ਹੁਣ ਮੇਰੀ ਦੋ ਏਕੜ ਜ਼ਮੀਨ ਹੈ ਸਰ, ਬੱਚੇ ਮੇਰੇ ਬਾਹਰ ਅਮਰੀਕਾ 'ਚ ਨੇ।
ਜੀ ਜੀ। ਜੀ।
ਜੇ ਅਸੀਂ ਇਸ ਗੱਲ ਨੂੰ ਲਾਈਏ ਸਾਨੂੰ ਤਾਂ ਲੋੜ ਹੀ ਨਹੀਂ ਲੜਨ ਦੀ ਹੈਗੀ, ਪਰ ਅਸੀਂ ਰੱਬ ਦੇ ਸਿਧਾਂਤ, ਸਾਡੇ ਗੁਰੂਆਂ ਦੇ ਸਿਧਾਂਤ ਦੇ ਨਾਲ ਇੱਥੇ ਅਸੀਂ ਬੈਰੀਅਲ ਤੇ ਖੜੇ ਆ।
ਹਾਂ, ਸਹੀ ਗੱਲ। ਹੂੰ ਹੂੰ
ਸਾਡਾ ਹੱਕ ਬਣਦਾ, ਸਿੱਖ ਨਾਤਾ ਸਾਡਾ।
ਹੂੰ
ਜਿਵੇਂ ਹਿੰਦੂ ਵੀਰ ਵੀ ਜਿਹੜੇ ਇਨਸਾਨੀਅਤ ਨੂੰ ਸਮਝਦੇ ਨੇ, ਉਹ ਵੀ ਖੜੇ ਨੇ ਇੱਥੇ।
ਜੀ ਜੀ।
ਤੁਸੀਂ ਵੀ ਜਿਹੜਾ ਤੁਹਾਡਾ ਭਾਵੇਂ ਸਿੱਖ ਭਰਾ ਦੇ ਸਿੱਖ ਖਾਨਦਾਨ ਚੋਂ ਤੁਸੀਂ, ਜਿਹੜਾ ਤੁਹਾਡਾ ਭਲੇਵਾ ਵੀ ਸਾਡੇ ਹਿੰਦੂ ਭਰਾਵਾਂ ਦੇ ਨਾਲ ਦਾ, ਪਰ ਤੁਸੀਂ ਦਰਦ ਦਰਦ ਤਾਂ ਸਿੱਖੀ ਵਾਲਾ ਸਮਝਦੇ ਹੋ ਨਾ, ਦਰਦ ਹੈ ਤੁਹਾਨੂੰ।
ਜੀ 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 ਜੀ
ਇਸੇ ਤਰ੍ਹਾਂ ਜਿਹੜਾ ਦਰਦ ਹੈ ਇਹੀ ਜਿਹੜਾ ਸਦਾ ਸਲਾਮਤ ਰਹਿੰਦਾ, ਝੂਠੇ ਬੰਦਿਆਂ ਨੂੰ ਮਾਰ ਪੈਂਦੀ ਹੈ, ਸੱਚਿਆਂ ਦੀ ਜਿੱਤ ਕਰਦੇ ਹੈ, ਜਿੱਤ ਹੁੰਦੀ ਹੈ ਪ੍ਰਭੂ।
ਹੂੰ ਜਿ ਜਿੱਦਾਂ ਬਾਪੂ ਜੀ ਦੇਖੋ ਨਾ, ਹਰ ਥਾਂ 'ਤੇ ਆਪਣੇ ਲੰਗਰ ਚੱਲਦੇ ਨੇ, ਜਿਵੇਂ ਆਪਣੇ ਸਾਰੇ ਆਪਣੇ ਲੰਗਰ ਚੱਲੀ ਜਾਂਦਾ, ਪ੍ਰਸ਼ਾਦੇ ਦਾ ਲੰਗਰ ਲਾ ਲਓ ਜਾਂ ਕੋਈ ਹੋਰ ਲਾ ਲਓ ਹੈ ਨਾ, ਅਤੇ ਨਾਲ ਦੀ ਨਾਲ ਜਿਵੇਂ ਹੁਣ ਖਾਲਸਾ ਏਡ ਦੀ ਟੀਮ ਆ ਵੀ ਇੱਧਰ ਦਵਾਈਆਂ ਦਾ ਲੰਗਰ ਚੱਲੀ ਜਾਂਦਾ ਹੈ ਨਾ, ਅਤੇ ਕਿੱਦਾਂ ਕਿੱਦਾਂ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਦੇਖੋ ਦੇਖੋ ਜਿਹੜੇ ਸਾਡੇ ਸੂਰਬੀਰ ਉੱਠਦੇ ਆ, ਜਿਹੜੇ ਸਾਡੇ ਸੂਰਮੇ ਆ, ਉਹ ਇਹਨਾਂ ਲੰਗਰਾਂ ਦੀ ਦੇਣ ਹੈ।
ਜੀ। ਜੀ। ਸਹੀ ਗੱਲ ਹੈ ਜੀ।
ਕੋਈ ਆਪਣੀ ਸੂਰਮ ਗਤੀ ਪ੍ਰਗਟ ਲੰਗਰਾਂ ਨਾਲ ਤਿਆਰ ਕਰ ਰਿਹਾ ਹੈ ਸੂਰਮ ਗਤੀ, ਕੋਈ ਆਪਣਾ ਫੰਡ ਦੇ ਕੇ ਆਪਣੀ ਸੂਰਮ ਗਤੀ ਪ੍ਰਗਟ ਕਰ ਰਿਹਾ ਹੈ।
ਜੀ ਜੀ। ਹੂੰ ਹੂੰ ਜੀ।
ਮਤਲਬ ਕੋਈ ਸਰੀਰਕ ਤੌਰ ਤੇ ਕੋਈ ਫੰਡ ਨਹੀਂ ਦੇ ਸਕਦਾ, ਲੰਗਰ ਨਹੀਂ ਲਾ ਸਕਦਾ, ਉਹ ਆਪਣੀ ਸਰੀਰਕ ਤੌਰ ਦੇ ਉੱਤੇ ਪੰਜਾਬ ਦੀ, ਹਿੰਦੁਸਤਾਨ ਦੇ ਲੋਕਾਂ ਦੀ ਮਦਦ ਕਰ ਰਿਹਾ ਹੈ।
ਜੀ।
ਇਸੇ ਤਰ੍ਹਾਂ ਜਿਵੇਂ ਲੰਗਰ ਲਾਏ ਨੇ, ਕੁਰਬਾਨ ਜਾਈਏ ਇਹਨਾਂ ਲੋਕਾਂ ਤੋਂ।
ਜੀ।
ਇਹਨਾਂ ਲੰਗਰਾਂ ਸਦਕੇ, ਇਹਨਾਂ ਫੰਡਾਂ ਕਰਕੇ, ਇਹਨਾਂ ਸਦਕੇ ਕਰਕੇ ਅਸੀਂ ਜੰਗ ਲੜ ਰਹੇ ਹਾਂ।
ਜੀ।
ਇਹਨਾਂ ਕਰਕੇ ਸਾਡੀ ਜਿੱਤ ਹੁੰਦੀ ਹੈ।
ਜੀ
ਇਹਨਾਂ ਨੂੰ ਦੇਖ ਕੇ ਹੀ ਪਰਮਾਤਮਾ ਦਿਆਲ ਹੁੰਦਾ ਤੇ ਦੁਸ਼ਟਾਂ ਦਾ ਜਿਹੜਾ ਉਹ ਸਿਰ ਭੰਨਦਾ।
ਜੀ ਜੀ। ਬਹੁਤ ਬਹੁਤ ਧੰਨਵਾਦ ਬਾਪੂ।